ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਵਾਸਤੇ ਅੱਜ ਦੇ ਸੂਟਾਂ ਦੀ ਕਲੈਕਸ਼ਨ ਬਹੁਤ ਹੀ ਪਿਆਰੀ ਹੋਏਗੀ। ਇਹ ਰਹਿਣਗੇ ਜੀ ਪਿਓਰ ਚਿਨੌਨ ਬਾਂਦਨੀ ਪ੍ਰਿੰਟ ਹੋਏਗਾ। ਇਸ ਦੇ ਉੱਪਰ ਬਹੁਤ ਹੀ ਪਿਆਰਾ ਕਟਦਾਣਾ ਹੈਂਡ ਵਰਕ ਕੀਤਾ ਗਿਆ, ਮੁਕੈਸ਼ ਵਰਕ ਕੀਤਾ ਗਿਆ। ਪ੍ਰਾਈਸ ਮੈਂਸ਼ਨ ਕੀਤਾ ਹੋਇਆ ਇਹਨਾਂ ਦਾ। ਦੁਪੱਟਾ ਬਹੁਤ ਹੀ ਪਿਆਰਾ ਰੈਡੀ ਕੀਤਾ, ਬਾਟਮ ਪਲੇਨ ਹੋਏਗੀ। ਅਗਲਾ ਫੈਬਰਿਕ ਹੋਏਗਾ ਜਾਰਜਟ ਟਿਸ਼ੂ ਵਿੱਚ ਹੋਏਗਾ, ਫੁੱਲ ਹੈਵੀ। ਇਸ ਦੇ ਉੱਪਰ ਸ਼ਰਟ ਤੇ ਐਮਬ੍ਰੋਇਡਰੀ ਕੀਤੀ, ਬਾਟਮ ਹੋਏਗੀ ਉਹ ਵੀ ਨਾਲ ਪਲੇਨ ਹੋਏਗੀ ਇਹਨਾਂ ਦੇ ਲਗਾਈ। ਜਿਹੜਾ ਦੁਪੱਟਾ ਹੋਏਗਾ ਟਿਸ਼ੂ ਵਿੱਚ ਹੋਏਗਾ। ਪ੍ਰਾਈਸ ਮੈਂਸ਼ਨ ਇਹਨਾਂ ਦਾ ਕੀਤਾ ਹੋਇਆ, ਹੈਂਡ ਐਮਬ੍ਰੋਇਡਰੀ ਕੀਤੀ ਗਈ ਹੈ। ਅਗਲਾ ਸੂਟ ਹੋਏਗਾ ਜਾਰਜਟ ਵਿੱਚ, ਹੈਵੀ ਸੀਕੁਐਂਸ ਵਰਕ ਕੀਤਾ ਗਿਆ, ਕਟਦਾਣਾ ਹੈਂਡ ਵਰਕ ਇਸ ਦੇ ਉੱਪਰ ਬਹੁਤ ਹੀ ਪਿਆਰਾ ਕੀਤਾ ਹੋਇਆ। ਅਗਲਾ ਫੈਬਰਿਕ ਹੋਏਗਾ ਪਿਓਰ ਕਰੇਪ ਦੇ ਵਿੱਚ ਹੋਏਗਾ, ਇਸ ਦੇ ਉੱਪਰ ਐਮਬ੍ਰੋਇਡਰੀ ਕੀਤੀ ਗਈ। ਪ੍ਰਾਈਸ ਇਹਨਾਂ ਦਾ ਮੈਂਸ਼ਨ ਕੀਤਾ ਹੋਇਆ। ਅਗਰ ਤੁਸੀਂ ਕੋਈ ਵੀ ਸੂਟ ਆਪਣੇ ਲਈ ਬੁੱਕ ਕਰਵਾਉਣਾ ਚਾਹੁੰਦੇ ਹੋ, ਸੂਟ ਦਾ ਸਕਰੀਨਸ਼ਾਟ ਮੇਰੇ ਤੁਸੀਂ WhatsApp number ਤੇ ਭੇਜ ਕੇ ਆਪਣੇ ਲਈ ਸੂਟ ਤੁਸੀਂ ਬੁੱਕ ਕਰਵਾ ਸਕਦੇ ਹੋ। ਅਗਲਾ ਫੈਬਰਿਕ ਹੋਏਗਾ ਸ਼ਰਟ ਦਾ, ਪਿਓਰ ਕਰੇਪ ਵਿੱਚ ਹੋਏਗਾ। ਇਸ ਦੇ ਉੱਪਰ ਐਮਬ੍ਰੋਇਡਰੀ ਕੀਤੀ ਗਈ ਹੈ। ਜਿਹੜੀ ਬਾਟਮ ਹੋਏਗੀ ਨਾਲ ਪਲੇਨ ਹੋਏਗੀ ਕਰੇਪ ਦੀ। ਪ੍ਰਾਈਸ ਉੱਪਰ ਇਹਨਾਂ ਦਾ ਮੈਂਸ਼ਨ ਕੀਤਾ ਗਿਆ। ਕਲਰ ਇਹਨਾਂ ਦੇ ਵਿੱਚ ਤੁਹਾਨੂੰ ਤਿੰਨ ਮਿਲ ਜਾਣਗੇ। ਬਹੁਤ ਹੀ ਪਿਆਰੇ ਸੂਟ ਰੈਡੀ ਕੀਤੇ ਹੋਏ ਨੇ। ਪ੍ਰਾਈਸ ਸਭ ਦਾ ਮੈਂਸ਼ਨ ਨਾਲ ਦੀ ਨਾਲ ਕੀਤਾ ਹੋਇਆ। ਅਗਲਾ ਜਿਹੜਾ ਸੂਟ ਹੋਏਗਾ ਪਿਓਰ ਚਿਨੌਨ ਦਾ ਫੈਬਰਿਕ ਰਹੇਗਾ, ਸ਼ਰਟ ਐਂਡ ਬਾਟਮ ਦਾ। ਇਹਨਾਂ ਦੇ ਵਿੱਚ ਵੀ ਕਲਰ ਬਹੁਤ ਹੀ ਪਿਆਰੇ ਐਡ ਕੀਤੇ ਹੋਏ ਨੇ। ਢਾਈ ਢਾਈ ਮੀਟਰ ਦੀ ਕੱਟ ਰਹਿਣ ਵਾਲੀ ਹੈ। ਪ੍ਰਾਈਸ ਉੱਪਰ ਸਭ ਦਾ ਮੈਂਸ਼ਨ ਕੀਤਾ ਗਿਆ। ਕੋਈ ਵੀ ਸੂਟ ਤੁਸੀਂ ਬੁੱਕ ਕਰਵਾਉਣਾ ਚਾਹੁੰਦੇ ਹੋ, ਸੂਟ ਦਾ ਸਕਰੀਨਸ਼ਾਟ ਭੇਜ ਕੇ ਮੇਰੇ WhatsApp number ਤੇ ਸੂਟ ਬੁੱਕ ਕਰਵਾ ਸਕਦੇ ਹੋ। ਅਗਲਾ ਫੈਬਰਿਕ ਹੋਏਗਾ ਮੋਡਲ ਸਾਟਨ ਵਿੱਚ ਹੋਏਗਾ। ਪ੍ਰਾਈਸ ਇਹਨਾਂ ਦਾ ਵੀ ਮੈਂਸ਼ਨ ਕੀਤਾ ਹੋਇਆ। ਤੁਹਾਨੂੰ ਪੰਜ ਮੀਟਰ ਦੀ ਕੱਟ ਮਿਲ ਜੇਗੀ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੇਮੈਂਟ ਜਿਹੜੀ ਹੋਏਗੀ ਉਹ ਤੁਹਾਨੂੰ ਪਹਿਲਾਂ ਹੀ ਕਰਨੀ ਪਏਗੀ। ਪ੍ਰਾਈਸ ਸਾਰੇ ਸੂਟਾਂ ਦੇ ਨਾਲ ਦੀ ਨਾਲ ਮੈਂਸ਼ਨ ਕੀਤਾ ਗਿਆ। ਕੋਈ ਵੀ ਸੂਟ ਤੁਸੀਂ ਪ੍ਰਾਈਸ ਚੈੱਕ ਕਰਕੇ ਆਪਣੇ ਲਈ ਸੂਟ ਬੁੱਕ ਕਰਵਾ ਸਕਦੇ ਹੋ। ਅਗਲੇ ਜਿਹੜੇ ਸੂਟ ਹੋਣਗੇ ਉਹ ਤੁਹਾਨੂੰ ਪਿਓਰ ਕਰੇਪ ਦੇ ਵਿੱਚ ਸੂਟ ਮਿਲ ਜਾਣਗੇ। ਉਹ ਵੀ ਤੁਹਾਨੂੰ ਪੰਜ ਮੀਟਰ ਦੀ ਕੱਟ ਹੀ ਮਿਲੇਗੀ। ਪ੍ਰਾਈਸ ਉਹਨਾਂ ਦਾ ਵੀ ਮੈਂਸ਼ਨ ਕੀਤਾ ਗਿਆ। ਕੋਈ ਵੀ ਸੂਟ ਤੁਸੀਂ ਪ੍ਰਾਈਸ ਚੈੱਕ ਕਰਕੇ ਸੂਟ ਬੁੱਕ ਕਰਵਾ ਸਕਦੇ ਹੋ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੇ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। Thank you so much video ਦੇਖਣ ਲਈ।